ਮੈਮ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਪਡੇਟ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ? ਸੋ ਬਾਰਿਸ਼ ਹੋ ਸਕਦੀ ਹੈ ਜਾਂ ਟੈਂਪਰੇਚਰ ਡਾਊਨ ਜਾਣਗੇ, ਧੁੰਦ, ਉਸ ਨੂੰ ਲੈ ਕੇ?
ਹਾਂਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਟੈਂਪਰੇਚਰ ਅੱਜ ਨਾਰਮਲ ਤੋਂ ਥੋੜਾ ਉੱਪਰ ਰਿਕਾਰਡ ਕੀਤੇ ਗਏ। ਅੱਜ ਦਾ day time temperature 22 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 11 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 5.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਇਹ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਹਾਈਐਸਟ ਜਿਹੜਾ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 1973 ਦੇ ਵਿੱਚ 11.7 degree centigrade night time temperature record ਕੀਤਾ ਗਿਆ ਸੀ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ 2-3 ਦਿਨ punjab ਦੇ ਵਿੱਚ ਕਾਫੀ ਥਾਵਾਂ ਤੇ ਸੰਘਣੀ ਧੁੰਦ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਹਦੇ ਤੋਂ ਬਿਨਾਂ 22 ਔਰ 23 ਤਰੀਕ ਨੂੰ ਕਿਤੇ ਕਿਤੇ ਹਲਕੀ ਛਿੱਟੇ ਜਾਂ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਤੇ ਮੈਮ, ਬਾਰਿਸ਼ ਨੂੰ ਲੈ ਕੇ ਵੀ ਕੁਝ ਯੈਲੋ ਅਲਰਟ ਵਗੈਰਾ ਜਾਰੀ ਕੀਤਾ ਗਿਆ ਹੈ ਮੌਸਮ ਨੂੰ ਲੈ ਕੇ?
ਨਹੀਂ, ਬਾਰਿਸ਼ ਨੂੰ ਲੈ ਕੇ ਕੋਈ ਯੈਲੋ ਅਲਰਟ ਨਹੀਂ ਜਾਰੀ ਕੀਤਾ ਗਿਆ ਜੀ, ਪਰ ਸੰਘਣੀ ਧੁੰਦ ਵਾਸਤੇ ਯੈਲੋ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਹੈ।
ਮੈਮ, ਕਹਿ ਸਕਦੇ ਵੀ ਜਿੱਦਾਂ ਮਿਨੀਮਮ ਟੈਂਪਰੇਚਰ ਕਾਫੀ ਹਾਈ ਹੈ, ਕਹਿ ਸਕਦੇ ਵੀ ਜਿਹੜਾ ਠੰਡ ਤੋਂ ਲੋਕਾਂ ਨੂੰ ਕੁਝ ਰਾਹਤ ਜਿਹੜੀ ਹੁਣ ਵੇਖਣ ਨੂੰ ਮਿਲ ਰਹੀ ਹੈ ਲਗਾਤਾਰ, ਕਿਉਂਕਿ ਸੂਰਜ ਵੀ ਨਿਕਲ ਰਿਹਾ, ਧੁੱਪ ਨਿਕਲੀ ਹੈ 3-4 ਦਿਨ ਤੋਂ, ਸੋ ਉਸ ਦਾ ਅਸਰ ਜਿਹੜਾ ਟੈਂਪਰੇਚਰ ਤੇ ਵੇਖਣ ਨੂੰ ਮਿਲਿਆ?
ਬਿਲਕੁਲ ਜੀ, ਕਿਉਂਕਿ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਉੱਪਰ ਰਿਕਾਰਡ ਕੀਤੇ ਗਏ ਨੇ, ਸੋ ਠੰਡ ਤੋਂ ਜ਼ਰੂਰ ਅਸੀਂ ਥੋੜੀ ਰਿਲੀਫ ਕਹਿ ਸਕਦੇ ਹਾਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸੰਘਣੀ ਧੁੰਦ ਵੀ ਹੋ ਸਕਦੀ ਹੈ ਔਰ ਉਹਦੇ ਨਾਲ ਨਾਲ ਜਿਹੜਾ 22 ਔਰ 23 ਤਰੀਕ ਨੂੰ ਹਲਕੇ ਛਿੱਟੇ ਵੀ ਹੋ ਸਕਦੇ ਨੇ, ਸੋ ਉਹਦੇ ਨਾਲ ਇੱਕ ਵਾਰ ਫਿਰ ਤੋਂ ਜਿਹੜੀਆਂ ਕਲਾਊਡੀ ਕੰਡੀਸ਼ਨਸ 22 23 ਤਰੀਕ ਨੂੰ ਬਣ ਸਕਦੀਆਂ ਨੇ।
ਮੈਮ, ਕਹਿ ਸਕਦੇ ਹਾਂ ਵੀ ਜਿੱਦਾਂ ਬੱਦਲਵਾਈ ਹੋਊਗੀ, ਥੋੜੀ ਠੰਡੀਆਂ ਹਵਾਵਾਂ, ਸ਼ੀਤ ਲਹਿਰ ਚੱਲੂਗੀ, ਟੈਂਪਰੇਚਰ ਥੋੜਾ ਡਾਊਨ ਜਾ ਸਕਦਾ ਹੈ ਹੁਣ ਦੇ 1-2 ਦਿਨ ਤੱਕ?
ਜੀ, ਜਦੋਂ ਵੀ ਬਾਰਿਸ਼ ਜਾਂ ਬੱਦਲਵਾਈ ਵਾਲੀਆਂ ਕੰਡੀਸ਼ਨਸ ਬਣਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ 22 23 ਤਰੀਕ ਨੂੰ ਕੁਝ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ।
ਤੇ ਮੈਮ, ਕਿਸਾਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਲਾਹ, ਕਿਉਂਕਿ ਹਲਕੀ ਬਾਰਿਸ਼ ਵੀ ਹੋਣੀ ਹੈ, ਫਿਲਹਾਲ ਕਣਕ ਦੀ ਫਸਲ ਹੈਗੀ ਹੈ, ਸੋ ਉਸ ਲਈ ਕੋਈ ਸਲਾਹ ਉਹਨਾਂ ਨੂੰ ਕਿਸਾਨਾਂ ਨੂੰ?
ਹਾਂਜੀ, ਇਹ ਵਾਲੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਅਸੀਂ ਨੀਅਰ ਨਾਰਮਲ ਹੀ ਕਹਿ ਸਕਦੇ ਹਾਂ। ਟੈਂਪਰੇਚਰਸ ਵੀ ਨੀਅਰ ਨਾਰਮਲ ਹੀ ਚੱਲ ਰਹੇ ਨੇ ਔਰ ਜਿਹੜਾ ਬਾਰਿਸ਼ ਵੀ ਹਲਕੀ ਬਾਰਿਸ਼ ਹੈ, ਕੋਈ ਹੈਵੀ ਬਾਰਿਸ਼ ਦੀ ਪ੍ਰੈਡਿਕਸ਼ਨ ਨਹੀਂ ਹੈ। ਸੋ ਫਸਲਾਂ ਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ।
ਮੈਮ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਪਡੇਟ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ? ਸੋ ਬਾਰਿਸ਼ ਹੋ ਸਕਦੀ ਹੈ ਜਾਂ ਟੈਂਪਰੇਚਰ ਡਾਊਨ ਜਾਣਗੇ, ਧੁੰਦ, ਉਸ ਨੂੰ ਲੈ ਕੇ?
ਹਾਂਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਅੱਜ ਨਾਰਮਲ ਤੋਂ ਥੋੜਾ ਉੱਪਰ ਰਿਕਾਰਡ ਕੀਤੇ ਗਏ। ਅੱਜ ਦਾ ਡੇ ਟਾਈਮ ਟੈਂਪਰੇਚਰ 22 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 11 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 5.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਇਹ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਹਾਈਐਸਟ ਜਿਹੜਾ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 1973 ਦੇ ਵਿੱਚ 11.7 degree centigrade night time temperature record ਕੀਤਾ ਗਿਆ ਸੀ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਜਿਹੜੇ 2-3 ਦਿਨ punjab ਦੇ ਵਿੱਚ ਕਾਫੀ ਥਾਵਾਂ ਤੇ ਸੰਘਣੀ ਧੁੰਦ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਹਦੇ ਤੋਂ ਬਿਨਾਂ 22 ਔਰ 23 ਤਰੀਕ ਨੂੰ ਕਿਤੇ ਕਿਤੇ ਹਲਕੀ ਛਿੱਟੇ ਜਾਂ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
ਤੇ ਮੈਮ, ਬਾਰਿਸ਼ ਨੂੰ ਲੈ ਕੇ ਵੀ ਕੁਝ ਯੈਲੋ ਅਲਰਟ ਵਗੈਰਾ ਜਾਰੀ ਕੀਤਾ ਗਿਆ ਹੈ ਮੌਸਮ ਨੂੰ ਲੈ ਕੇ?
ਨਹੀਂ, ਬਾਰਿਸ਼ ਨੂੰ ਲੈ ਕੇ ਕੋਈ ਯੈਲੋ ਅਲਰਟ ਨਹੀਂ ਜਾਰੀ ਕੀਤਾ ਗਿਆ ਜੀ, ਪਰ ਸੰਘਣੀ ਧੁੰਦ ਵਾਸਤੇ ਯੈਲੋ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਹੈ।
ਮੈਮ, ਕਹਿ ਸਕਦੇ ਵੀ ਜਿੱਦਾਂ ਮਿਨੀਮਮ ਟੈਂਪਰੇਚਰ ਕਾਫੀ ਹਾਈ ਹੈ, ਕਹਿ ਸਕਦੇ ਵੀ ਜਿਹੜਾ ਠੰਡ ਤੋਂ ਲੋਕਾਂ ਨੂੰ ਕੁਝ ਰਾਹਤ ਜਿਹੜੀ ਹੁਣ ਵੇਖਣ ਨੂੰ ਮਿਲ ਰਹੀ ਹੈ ਲਗਾਤਾਰ, ਕਿਉਂਕਿ ਸੂਰਜ ਵੀ ਨਿਕਲ ਰਿਹਾ, ਧੁੱਪ ਨਿਕਲੀ ਹੈ 3-4 ਦਿਨ ਤੋਂ, ਸੋ ਉਸ ਦਾ ਅਸਰ ਜਿਹੜਾ ਟੈਂਪਰੇਚਰ ਤੇ ਵੇਖਣ ਨੂੰ ਮਿਲਿਆ?
ਬਿਲਕੁਲ ਜੀ, ਕਿਉਂਕਿ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਉੱਪਰ ਰਿਕਾਰਡ ਕੀਤੇ ਗਏ ਨੇ, ਸੋ ਠੰਡ ਤੋਂ ਜ਼ਰੂਰ ਅਸੀਂ ਥੋੜੀ ਰਿਲੀਫ ਕਹਿ ਸਕਦੇ ਹਾਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸੰਘਣੀ ਧੁੰਦ ਵੀ ਹੋ ਸਕਦੀ ਹੈ ਔਰ ਉਹਦੇ ਨਾਲ ਨਾਲ ਜਿਹੜਾ 22 ਔਰ 23 ਤਰੀਕ ਨੂੰ ਹਲਕੇ ਛਿੱਟੇ ਵੀ ਹੋ ਸਕਦੇ ਨੇ, ਸੋ ਉਹਦੇ ਨਾਲ ਇੱਕ ਵਾਰ ਫਿਰ ਤੋਂ ਜਿਹੜੀਆਂ ਕਲਾਊਡੀ ਕੰਡੀਸ਼ਨਸ 22 23 ਤਰੀਕ ਨੂੰ ਬਣ ਸਕਦੀਆਂ ਨੇ।
ਮੈਮ, ਕਹਿ ਸਕਦੇ ਹਾਂ ਵੀ ਜਿੱਦਾਂ ਬੱਦਲਵਾਈ ਹੋਊਗੀ, ਥੋੜੀ ਠੰਡੀਆਂ ਹਵਾਵਾਂ, ਸ਼ੀਤ ਲਹਿਰ ਚੱਲੂਗੀ, ਟੈਂਪਰੇਚਰ ਥੋੜਾ ਡਾਊਨ ਜਾ ਸਕਦਾ ਹੈ ਹੁਣ ਦੇ 1-2 ਦਿਨ ਤੱਕ?
ਜੀ, ਜਦੋਂ ਵੀ ਬਾਰਿਸ਼ ਜਾਂ ਬੱਦਲਵਾਈ ਵਾਲੀਆਂ ਕੰਡੀਸ਼ਨਸ ਬਣਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ 22 23 ਤਰੀਕ ਨੂੰ ਕੁਝ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ।
ਤੇ ਮੈਮ, ਕਿਸਾਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਲਾਹ, ਕਿਉਂਕਿ ਹਲਕੀ ਬਾਰਿਸ਼ ਵੀ ਹੋਣੀ ਹੈ, ਫਿਲਹਾਲ ਕਣਕ ਦੀ ਫਸਲ ਹੈਗੀ ਹੈ, ਸੋ ਉਸ ਲਈ ਕੋਈ ਸਲਾਹ ਉਹਨਾਂ ਨੂੰ ਕਿਸਾਨਾਂ ਨੂੰ?
ਹਾਂਜੀ, ਇਹ ਵਾਲੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਅਸੀਂ ਨੀਅਰ ਨਾਰਮਲ ਹੀ ਕਹਿ ਸਕਦੇ ਹਾਂ। ਟੈਂਪਰੇਚਰਸ ਵੀ ਨੀਅਰ ਨਾਰਮਲ ਹੀ ਚੱਲ ਰਹੇ ਨੇ ਔਰ ਜਿਹੜਾ ਬਾਰਿਸ਼ ਵੀ ਹਲਕੀ ਬਾਰਿਸ਼ ਹੈ, ਕੋਈ ਹੈਵੀ ਬਾਰਿਸ਼ ਦੀ ਪ੍ਰੈਡਿਕਸ਼ਨ ਨਹੀਂ ਹੈ। ਸੋ ਫਸਲਾਂ ਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ।